ਬਾਂਡੀ ਵਿਖੇ ਮਨਰੇਗਾ ਸਕੀਮ ਦਾ ਸੂਏ ਤੇ ਕੰਮ ਚੱਲ ਰਿਹਾ ਹੈ। ਇਹਦੇ ਨਾਲ ਬਹੁਤ ਗਰੀਬਾਂ ਨੂੰ ਲਾਭ ਹੋ ਰਿਹਾ ਹੈ। ਇਹ ਸਕੀਮ ਨਾ ਹੁੰਦੀ, ਸ਼ਾਇਦ ਗਰੀਬਾਂ ਦਾ ਬਹੁਤ ਮਾੜਾ ਹਾਲ ਹੋਣਾ ਸੀ। ਇਸ ਰੁਜ਼ਗਾਰ ਨਾਲ ਗਰੀਬਾਂ ਦੇ ਚੁੱਲ੍ਹੇ ਜਲ ਰਹੇ ਹੈ। ਮਹੀਨੇ ਦਾ ਖਰਚਾ, ਰਾਸ਼ਨ ਪਾਣੀ ਦਾ ਖਰਚਾ ਇੱਥੋਂ ਨਿਕਲ ਆਉਂਦਾ ਹੈ। ਗਰੀਬਾਂ ਨੂੰ ਇਸ ਸਕੀਮ ਦਾ ਬਹੁਤ ਲਾਭ ਹੈ। ਪਰਮਾਤਮਾ ਅੱਗੇ ਦੁਆ ਕਰਦਾ ਹੈ ਕਿ ਇਹ ਸਕੀਮ ਸਦਾ ਹੀ ਚੱਲਦੀ ਰਹੇ। ਇਹ ਸਕੀਮ ਨਾਲ ਗਰੀਬ ਪਰਿਵਾਰਾਂ ਨੂੰ ਬਹੁਤ ਲਾਭ ਹੋ ਰਿਹਾ ਹੈ। ਪਰਮਾਤਮਾ ਅੱਗੇ, ਸਰਕਾਰ ਅੱਗੇ ਦੁਆ ਕਰਦੇ ਹਾਂ ਕਿ ਇਹ ਸਕੀਮ ਕਦੇ ਵੀ ਬੰਦ ਨਾ ਕੀਤੀ ਜਾਵੇ। ਇਹ ਕੰਮ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ ਹੈ। ਇਸ ਸਕੀਮ ਦਾ ਗਰੀਬ ਲੋਕਾਂ ਨੂੰ ਬਹੁਤ ਲਾਭ ਹੈ, ਬਹੁਤ ਹੀ ਫਾਇਦਾ ਹੈਗਾ। ਮੈਨੂੰ ਲੱਗਦਾ ਹੈ ਸ਼ਾਇਦ ਤਿੰਨ ਸੌ ਬਾਈ ਰੁਪਈਏ ਜਾਂ ਵੀਹ ਰੁਪਈਏ ਇੱਕ ਮਜ਼ਦੂਰ ਦੀ ਦਿਹਾੜੀ ਹੋਣੀ ਹੈ, ਜਿਹਦੇ ਨਾਲ ਗਰੀਬਾਂ ਦਾ ਚੁੱਲ੍ਹਾ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਗਰੀਬਾਂ ਦੇ ਘਰ ਦਾ ਹੋਰ ਖਰਚਾ ਵਧੀਆ ਨਿਕਲ ਆਉਂਦਾ ਹੈ। ਇਹਦੇ ਨਾਲ ਗਰੀਬ ਮਹੀਨੇ ਦਾ ਰਾਸ਼ਨ ਪਾਣੀ ਖਰੀਦ ਕੇ ਆਪਦਾ ਗੁਜ਼ਾਰਾ ਕਰਦਾ ਹੈ। ਇਹਦੇ ਨਾਲ ਹੀ ਗਰੀਬਾਂ ਦੀ ਦਵਾਈ ਬੂਟੀ, ਜੋ ਬਿਮਾਰ ਠਮਾਰ ਹੁੰਦਾ, ਇਹਦੇ ਨਾਲ ਹੀ ਆਉਂਦੀ ਹੈ। ਇਹਦੇ ਨਾਲ ਹੀ ਗਰੀਬਾਂ ਦਾ ਚੁੱਲ੍ਹਾ ਤਪਦਾ ਰਹਿੰਦਾ ਹੈ। ਇਹ ਸਕੀਮ ਗਰੀਬਾਂ ਲਈ ਬਹੁਤ ਲਾਹੇਵੰਦ ਧੰਦਾ, ਲਾਭਦਾਇਕ ਸਿੱਧ ਹੋਈ ਹੈ। ਮੈਂ ਦੁਆ ਕਰਦਾ ਪਰਮਾਤਮਾ ਅੱਗੇ, ਅਜਿਹੀਆਂ ਸਕੀਮਾਂ ਸਰਕਾਰ ਹੋਰ ਚਲਾਵੇ, ਹਮੇਸ਼ਾ ਚੱਲਦੀਆਂ ਰਹਿਣ, ਤਾਂ ਕਿ ਹਰ ਇੱਕ ਗਰੀਬ ਨੂੰ ਰੁਜ਼ਗਾਰ ਮਿਲਦਾ ਰਹੇ, ਕਿਸੇ ਨੂੰ ਕਿਸੇ ਦੇ ਹੱਥਾਂ ਕੰਨੀ ਕਿਸੇ ਤੋਂ ਮੰਗਣਾ ਨਾ ਪਵੇ, ਆਪਦਾ ਕਮਾ ਕੇ ਹਰ ਇੱਕ ਗਰੀਬ ਖਾ ਸਕੇ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਪੀਲ ਕਰਦਾ, ਇਹ ਕੰਮ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ, ਨਿਰੰਤਰ ਚੱਲਦਾ ਰਹਿਣਾ ਚਾਹੀਦਾ। ਇਹਨਾਂ ਦੀ ਦਿਹਾੜੀ ਸੌ ਦਿਨ ਤੋਂ ਵਧਾ ਕੇ ਦੋ ਸੌ ਦਿਨ ਕਰ ਦੇਣਾ ਚਾਹੀਦਾ ਹੈ। ਪਰ ਜੇਕਰ ਪੂਰਾ ਸਾਲ ਹੀ ਇਹ ਕੰਮ ਚੱਲਦਾ ਰਹੇ ਤਾਂ ਬਹੁਤ ਬਹੁਤ ਸਰਕਾਰ ਦਾ ਧੰਨਵਾਦ ਕਰਦੇ ਹਾਂ, ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਦਾ ਇੱਕ ਹੋਰ ਵੀ ਲਾਭ ਹੈ, ਨਹਿਰ ਨਹਿਰੀ ਖਾਲ, ਨਹਿਰੀ ਸੂਏ, ਕੱਸੀਆਂ, ਨਹਿਰਾਂ ਦੀ ਸਫਾਈ ਵੀ ਇਸ ਸਕੀਮ ਨਾਲ ਹੁੰਦੀ ਰਹਿੰਦੀ ਹੈ। ਹਰੇਕ ਸਰਕਾਰੀ ਹਰੇਕ ਸਰਕਾਰੀ ਚੀਜ਼, ਸੂਏ, ਨਹਿਰਾਂ, ਖਾਲਾਂ, ਕੱਸੀਆਂ, ਹਰੇਕ ਸਰਕਾਰੀ ਸੰਪਤੀ ਦਾ ਇਹਦੇ ਨਾਲ ਸਾਂਭ ਸੰਭਾਲ ਹੋ ਜਾਂਦੀ ਹੈ। ਇਹ ਬਹੁਤ ਲਾਭਦਾਇਕ ਧੰਦਾ ਹੈ। ਸਰਕਾਰ ਨੂੰ ਅਪੀਲ ਕਰਦੇ ਹਾਂ, ਹਮੇਸ਼ਾ ਚੱਲਦਾ ਰਹਿਣਾ ਚਾਹੀਦਾ ਹੈ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।